ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋਵੋਗੇ ਤਾਂ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਦਬਾ ਲਿਆ ਕਰੋ ਜੀ। ਅੱਜ ਆਪਾਂ ਲੈ ਕੇ ਆ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ, ਜੋ ਕਿ ਤੁਸੀਂ ਵੀ ਔਨ ਆਰਡਰ ਰੈਡੀ ਕਰਾ ਸਕਦੇ ਹੋਗੇ। ਜਿਹੜਾ ਮੈਂ ਵੀਅਰ ਕੀਤਾ ਹੋਇਆ ਸੂਟ, ਇਹ ਆਪਾਂ ਬਰਬਰੀ ਦੇ ਉੱਪਰ ਕੀਤਾ ਹੈਗਾ। ਤੁਸੀਂ ਲੁੱਕ ਦੇਖ ਸਕਦੇ ਹੋਗੇ ਪ੍ਰੋਪਰ ਸੂਟ ਦੀ ਵੀ ਕਿੱਦਾਂ ਗੀ, ਹਨਾ? ਤੇ ਇਹਦੇ ਨਾਲ ਦਾ ਸੇਮ ਸੂਟ ਔਨ ਆਰਡਰ ਭੈਣਾਂ ਦੇ ਸੂਟ ਪਹਿਲਾਂ ਵੀ ਰੈਡੀ ਹੋ ਕੇ ਚਲੇ ਗਏ ਨੇਗੇ। ਤੇ ਤੁਸੀਂ ਦੇਖ ਸਕਦੇ ਹੋਗੇ ਰੈੱਡ ਕਲਰ ਦੇ ਵਿੱਚ ਵੀ, ਹਨਾ, ਸੂਟ ਹੈਗਾ ਇਹ ਆਪਾਂ ਰੈਡੀ ਕੀਤਾ ਹੈਗਾ। ਫੁੱਲ ਪਿਓਰ ਔਰਗੈਂਜ਼ਾ ਦਾ ਆਪਾਂ ਦੁਪੱਟਾ ਲਗਾਇਆ ਹੈਗਾ ਇਹਦੇ ਨਾਲ ਤੇ ਵਿਦ ਆਪਾਂ ਲੇਸ ਦਿੱਤੀ ਹੈਗੀ ਕਾਟਨ ਦੀ। ਜਿਹੜੀਆਂ ਸਾਡੀਆਂ ਲੇਸਿਸ ਹੁੰਦੀਆਂ ਨੇ, ਬਿਲਕੁਲ ਖਰਾਬ ਨਹੀਂ ਹੁੰਦੀਆਂ ਹੈਗੀਆਂ, ਜਿੱਦਾਂ ਮਰਜ਼ੀ ਤੁਸੀਂ ਵਾਸ਼ ਕਰੋ। ਤੇ ਇਦਾਂ ਇਹ ਵਾਲੇ ਸੂਟ ਦੀ ਹੈਗੀ ਹੈ ਲੁੱਕ ਹੈ ਬਹੁਤ ਹੀ ਜ਼ਿਆਦਾ ਸੋਹਣੀ, ਤੇ ਪੀਚ ਕਲਰ ਦੀ ਬਾਟਮ ਹੈ ਜੀ ਇਹਦੇ ਨਾਲ, ਜਿੱਦਾਂ ਕਿ ਵਿੱਚ ਡਾਟਸ ਨੇਗੇ, ਸੇਮ ਜਿੱਦਾਂ ਕਿ ਮੈਂ ਵੀਅਰ ਕੀਤਾ ਉਦਾਂ ਕੰਟਰਾਸਟ ਦੇ ਵਿੱਚ ਹੈਗਾ। ਇਹਦੇ ਵਿੱਚ ਇੱਕ ਸੂਟ ਅਵੇਲੇਬਲ ਹੈਗਾਗਾ, ਬਾਕੀ ਤੁਸੀਂ ਹਨਾ ਸਾਡੇ ਤੋਂ ਪਿਕਸ ਸ਼ੇਅਰ ਕਰਾ ਸਕਦੇ ਹੋਗੇ ਜੇ ਤੁਹਾਨੂੰ ਸੂਟ ਚਾਹੀਦਾ। ਉਹ ਮੈਂ ਤੁਹਾਨੂੰ ਲਾਸਟ ਦੇ ਵਿੱਚ ਦਿਖਾ ਦੂੰਗੀ। ਪਹਿਲਾਂ ਤੁਸੀਂ ਆਪਣੇ ਆਰੀ ਵਰਕ ਦੇ ਸੂਟ ਚੈੱਕ ਕਰੋ ਜੀ। ਔਨ ਆਰਡਰ ਤੁਸੀਂ ਇਹ ਵਾਲੇ ਰੈਡੀ ਕਰਾ ਸਕਦੇ ਹੋਗੇ। ਫੈਬਰਿਕ ਆਪਾਂ ਯੂਜ਼ ਕੀਤਾ ਜੀ ਟੂ ਟੋਨ ਸਿਲਕ ਦੇ ਵਿੱਚ ਪਿਓਰ ਔਰਗੈਂਜ਼ਾ ਟਿਸ਼ੂ, ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ। ਸਾਰਾ ਵਰਕ ਆਰੀ ਦਾ ਹੋਇਆ ਹੋਇਆਗਾ। ਜਿਹੜਾ ਇਹ ਨੈਕ ਦਾ ਸਟਾਈਲ ਹੈਗਾ, ਇਸ ਤਰ੍ਹਾਂ ਬਣੂਗਾ ਪ੍ਰੋਪਰ, ਹਨਾ, ਨੀਚੇ ਤੱਕ, ਇੱਥੇ ਤੱਕ ਦੇਖੋ ਇਹ ਵਰਕ ਜਾਊਗਾ। ਠੀਕ ਹੈ ਜੀ, ਇੱਥੇ ਤੱਕ ਇਹ ਵਰਕ ਜਾਊਗਾ, ਬਹੁਤ ਸੋਹਣੀ ਲੁੱਕ ਆਊਗੀ। ਤੁਸੀਂ ਏ ਲਾਈਨ ਦੇ ਵਿੱਚ ਇਹਨੂੰ ਰੈਡੀ ਕਰਵਾ ਸਕਦੇ ਹੋਗੇ ਜਾਂ ਪ੍ਰੋਪਰ ਜਿੰਨਾ ਤੁਹਾਡੇ ਘੇਰਾ ਆਉਂਦਾ ਹੈਗਾ ਉਸ ਅਕੋਰਡਿੰਗ ਰੈਡੀ ਕਰਾ ਸਕਦੇ ਹੋਗੇ। ਲਓ ਜੀ, ਇਹ ਹੈਗਾ ਜੀ ਬਾਵਾਂ ਦਾ ਕੰਮ ਕੀਤਾ ਹੋਇਆਗਾ, ਜ਼ੀਰੋ ਟੰਕੇ ਦੇ ਉੱਪਰ ਸਾਰਾ ਕੰਮ ਹੈ ਜੀ ਆਰੀ ਦਾ, ਪੈਚ ਲਗਾ ਕੇ ਆਪਾਂ ਵਰਕ ਕੀਤਾ ਹੈਗਾ। ਬਾਜੂ ਤੇ ਕੰਮ ਆ ਜਾਊਗਾ ਇਹ ਵਾਲਾ। ਜ਼ਿਆਦਾ ਇਹ ਸਟੱਫ ਇੰਨਾ ਸੋਹਣਾ ਵੀ ਇਹਨੂੰ ਬਾਹਲੀ ਪ੍ਰੈਸ ਕਰਨ ਦੀ ਵੀ ਲੋੜ ਨਹੀਂ ਹੈਗੀ, ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਇਹ ਵਾਲੀ ਰੱਖੀ ਹੈ ਜੀ ਆਪਾਂ, ਬਾਟਮ ਰੱਖੀ ਹੈ ਇਹਦੇ ਨਾਲ, ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ ਕੰਟਰਾਸਟ ਕਿੰਨਾ ਜ਼ਿਆਦਾ ਸੋਹਣਾ ਪਿਆਰਾ ਬਣਿਆਗਾ। ਦੁਪੱਟਾ ਇਹਦੇ ਨਾਲ ਨਹੀਂ ਹੈਗਾ, ਤੇ ਦੁਪੱਟਾ ਜੇ ਤੁਸੀਂ ਔਨ ਆਰਡਰ ਸਾਨੂੰ ਕਹੋਗੇ ਤਾਂ ਆਪਾਂ ਤੁਹਾਨੂੰ ਰੈਡੀ ਕਰਵਾ ਕੇ ਦੇ ਦਾਂਗੇ। ਬਹੁਤ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟ ਨੇਗੇ, ਜਿੱਦਾਂ ਕਿ ਤੁਸੀਂ ਮਾਰਚ, ਅਪ੍ਰੈਲ, ਮਈ ਤੱਕ ਕੋਈ ਵੀ ਤੁਹਾਨੂੰ ਫੰਕਸ਼ਨ ਨੇਗੇ, ਤੁਸੀਂ ਉੱਥੇ ਤੱਕ ਇਹਨਾਂ ਨੂੰ ਵੀਅਰ ਕਰ ਸਕਦੇ ਹੋਗੇ। ਜਿਵੇਂ ਕਿ ਅਖੰਡ ਪਾਠ ਸਾਹਿਬ ਦਾ ਭੋਗ ਹੁੰਦਾ ਹੈ ਨਾ, ਕਿਤੇ ਵੀ ਤੁਸੀਂ ਜਾਣਾ, ਇਦਾਂ ਤੁਸੀਂ ਕੰਬੋ ਸੂਟ ਵੀ ਬਣਾ ਸਕਦੇ ਹੋਗੇ ਸੇਮ, ਜਿੱਦਾਂ ਕਿ ਆਪਾਂ ਡਰੈਸ ਕੋਡ ਹਨਾ ਰੱਖਦੇ ਹੁੰਦੇ ਆਂਗੇ। ਲਓ ਜੀ, ਇਦਾਂ ਤੁਸੀਂ ਦੇਖ ਸਕਦੇ ਹੋ ਇਹਦੇ ਨਾਲ ਦਾ ਸੂਟ ਹੋਰ ਵੀ ਬਣ ਕੇ ਆਏ ਨੇਗੇ ਇਸ ਅਕੋਰਡਿੰਗ ਤੁਸੀਂ ਦੇਖੋ। ਤੇ ਇਦਾਂ ਹੈਗਾ ਜੀ ਇਹਦੇ ਨਾਲ ਬਾਟਮ ਹੈ, ਸੇਮ ਦੋ ਸੂਟ ਨੇਗੇ। ਜਿਵੇਂ ਤੁਸੀਂ ਹਨਾ ਇਦਾਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਇਹ ਵਾਲੇ ਸੂਟ ਤਾਂ ਤੁਸੀਂ ਕਰਵਾ ਸਕਦੇ ਹੋ। ਜੇ ਤੁਸੀਂ ਇਹ ਵੀ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਆਪਣਾ ਲੈ ਸਕਦੇ ਹੋ। ਪ੍ਰਾਈਸ ਮੇਰੇ ਤੋਂ WhatsApp ਤੇ ਪੁੱਛ ਕੇ ਤੁਸੀਂ ਆਪਣਾ ਆਰਡਰ ਕਰ ਸਕਦੇ ਹੋਗੇ। ਤੇ ਇਸ ਤੋਂ ਬਾਅਦ ਹੈਗੇ ਨੇਗੇ ਪਰਪਲ ਕਲਰ ਦੇ ਸੂਟ।
ਤੁਹਾਨੂੰ ਆਪਾਂ ਇਹਦਾ ਵੀ ਕੰਟਰਾਸਟ ਸ਼ੋਅ ਕਰ ਦਿੰਨੇ ਆ ਵੀ ਆਪਾਂ ਕਿੱਦਾਂ ਰੈਡੀ ਕੀਤਾ ਹੈਗਾ। ਤੇ ਨੈਕ ਦਾ ਸਟਾਈਲ ਤੁਸੀਂ ਦੇਖ ਸਕਦੇ ਹੋਗੇ। ਜਿਹੜਾ ਸਾਡਾ ਵਰਕ ਹੋਊਗਾ ਜੀ, ਸਾਰਾ ਜ਼ੀਰੋ ਟਾਂਕੇ ਦੇ ਵਿੱਚ ਹੋਊਗਾ ਤੇ ਫਿਨਿਸ਼ਿੰਗ ਹੋਊਗੀ ਸਾਡੇ ਕੰਮ ਦੇ ਵਿੱਚ, ਫੈਬਰਿਕ ਦੀ ਕੁਆਲਿਟੀ ਵਧੀਆ ਹੁੰਦੀ ਹੈਗੀ। ਠੀਕ ਹੈ ਜੀ, ਜਿਹਦੇ ਸਿਰ ਤੇ ਹਨਾ ਮਤਲਬ ਜੇ ਆਪਾਂ ਫੈਬਰਿਕ ਮਾੜਾ ਲਾਵਾਂਗੇ, ਉੱਪਰ ਆਪਾਂ ਕੰਮ ਕਰਦੇ ਹਾਂ ਤਾਂ ਵੀ ਨਹੀਂ ਮਤਲਬ ਕੱਪੜਾ ਹੰਢਦਾ ਹੈਗਾ ਹਨਾ। ਫਿਰ ਜਿੱਦਾਂ ਕਿ ਇਹਨੂੰ ਤੁਸੀਂ ਜਿੱਦਾਂ ਮਰਜ਼ੀ ਹੰਢਾ ਸਕਦੇ ਹੋ, ਜਿੰਨੀ ਮਰਜ਼ੀ ਵਾਰ ਹਨਾ, ਤੁਸੀਂ ਕਈ ਸਾਲ ਤੱਕ ਇਹ ਯੂਜ਼ ਕਰ ਸਕਦੇ ਹੋਗੇ ਫੈਬਰਿਕ। ਲਓ ਜੀ, ਇਹਦੇ ਇੱਧਰ ਹੈਗਾ ਜੀ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਦੁਪੱਟਾ ਇਹਦੇ ਨਾਲ ਤੁਸੀਂ ਦੋ ਕਲਰ ਦਾ ਰੱਖ ਸਕਦੇ ਹੋਗੇ, ਜਿੱਦਾਂ ਕਿ ਇਹ ਵਾਲੀ ਹੈਗੀ ਆ ਬਾਟਮ ਹੈਗੀ, ਇਹਦਾ ਕੰਟਰਾਸਟ ਆਪਾਂ ਇੱਦਾਂ ਰੱਖਿਆ ਹੈਗਾ। ਇਹ ਵਾਲੀ ਹੈਗੀ ਆ ਬਾਟਮ ਹੈ, ਆਰੀ ਦੇ ਵਿੱਚ ਕੰਮ ਹੈ ਜੀ ਸਾਰਾ। ਦੁਬਾਰਾ ਡਿਟੇਲ ਦੱਸ ਦਿੰਨੇ ਆਂਗੇ। ਦੁਪੱਟਾ ਤੁਸੀਂ ਮਤਲਬ ਜਿਹੜਾ ਮਤਲਬ ਸੈਂਟਰ ਹੈ ਹਨਾ, ਸੈਂਟਰ ਤੁਸੀਂ ਸ਼ਰਟ ਨਾਲ ਦਾ ਰੱਖ ਸਕਦੇ ਹੋ। ਜਿਹੜੇ ਦੁਪੱਟੇ ਦੇ ਲੜ ਹੁੰਦੇ ਨੇਗੇ ਦੋਨੋਂ ਹਨਾ, ਤਾਂ ਤੁਸੀਂ ਬਾਟਮ ਨਾਲ ਦਾ ਰੱਖ ਸਕਦੇ ਹੋ, ਇੱਦਾਂ ਕੰਟਰਾਸਟ ਵਧੀਆ ਬਣੂਗਾ। ਜਾਂ ਫਿਰ ਤੁਸੀਂ ਹਨਾ ਸ਼ਰਟ ਨਾਲ ਦਾ ਬੇਸ ਰੱਖ ਕੇ ਬਾਟਮ ਨਾਲ ਦਾ ਟਾਈ ਐਂਡ ਡਾਈ, ਕੋਈ ਵੀ ਤੁਸੀਂ ਡਿਜ਼ਾਈਨ, ਬਹੁਤ ਸਾਰੇ ਸੋਹਣੇ ਸੋਹਣੇ ਡਿਜ਼ਾਈਨ ਹੁਣ ਚੱਲ ਰਹੇ ਨੇਗੇ, ਉਸ ਤਰ੍ਹਾਂ ਤੁਸੀਂ ਦੁਪੱਟਾ ਤਿਆਰ ਕਰਾ ਸਕਦੇ ਹੋ। ਮੈਂ ਤੁਹਾਨੂੰ ਦੋ ਆਪਸ਼ਨ ਦੇ ਚੁੱਕੀ ਹੈਗੀ, ਜਿਵੇਂ ਤੁਸੀਂ ਕਹੋਗੇ ਆਪਾਂ ਉਸ ਤਰ੍ਹਾਂ ਰੈਡੀ ਕਰਾ ਦਾਂਗੇ। ਲਓ ਜੀ, ਔਨ ਆਰਡਰ ਇਹ ਪੀਸ ਰੈਡੀ ਹੋਏ ਨੇਗੇ ਤੇ ਤੁਸੀਂ ਵੀ ਹਨਾ ਸਾਨੂੰ ਜੇ ਤੁਹਾਨੂੰ ਕਾਹਲੀ ਹੈਗੀ ਤਾਂ ਦੋ ਕੁ ਦਿਨ ਦਾ ਸਾਨੂੰ ਟਾਈਮ ਦੇ ਕੇ ਚੱਲਿਓ ਜੀ। ਦੁਪੱਟਾ ਵਗੈਰਾ ਵੀ ਜੇ ਤੁਸੀਂ ਰੈਡੀ ਕਰਵਾਉਣਾ। ਲਓ ਜੀ, ਇਹਦੇ ਨਾਲ ਦੇ ਸੂਟ ਕਾਫੀ ਰੈਡੀ ਹੋ ਕੇ ਆਏ ਨੇਗੇ। ਆ ਲਓ ਜੀ, ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਵਰਕ ਲੱਗ ਰਿਹਾ, ਬਹੁਤ ਸੋਹਣੇ ਪਾਰਟੀ ਵੇਅਰ ਸੂਟ ਨੇਗੇ। ਤੇ ਇਹ ਵਾਲਾ ਸੂਟ ਹੈ ਜੀ ਮੈਂ ਵੀਅਰ ਕੀਤਾ ਸੀਗਾ, ਇਹਦੇ ਨਾਲ ਦੇ ਹਨਾ ਜਿਵੇਂ ਜਿਵੇਂ ਰੈਡੀ ਹੋ ਕੇ ਆਈ ਜਾਣਗੇ ਆਪਾਂ ਤੁਹਾਨੂੰ ਦਿਖਾਈ ਚੱਲਾਂਗੇ। ਭੈਣਾਂ ਦੀ ਬਹੁਤ ਡਿਮਾਂਡ ਹੈ ਇਹ ਸੂਟ ਦੀ, ਬਹੁਤ ਸਾਰੇ ਆਰਡਰ ਆਏ ਨੇਗੇ ਤੇ ਹਨਾ ਵਿੱਚ ਸਾਨੂੰ ਫੈਬਰਿਕ ਥੋੜ੍ਹਾ ਜਿਹਾ ਹਨਾ ਕਲਰ ਦਾ ਉਹ ਪੈ ਗਿਆ, ਤੇ ਕੋਈ ਗੱਲ ਨਹੀਂ, ਉਹ ਆਪਾਂ ਮਤਲਬ ਆਰਡਰ ਕੀਤਾ ਹੋਇਆ ਆਪਣਾ ਕਲਰ ਮਿਲ ਜੂਗਾ ਸੇਮ ਹਨਾ। ਤੇ ਹੋਰ ਵੀ ਬਹੁਤ ਸਾਰੇ ਸੂਟ ਰੈਡੀ ਕਰਨੇ ਨੇ, ਕਾਫੀ ਗਏ ਵੀ ਹੋਏ ਨੇ। ਜਿੱਦਾਂ ਕਿ ਇਹ ਨੈਕ ਦਾ ਸਟਾਈਲ ਹੈ, ਜਿਹੜਾ ਇਹ ਵਰਕ ਹੈਗਾ ਏ ਲਾਈਨ ਦੇ ਵਿੱਚ ਹੈਗਾ। ਜਿਵੇਂ ਮੈਂ ਆਪਣਾ ਸੂਟ ਏ ਲਾਈਨ ਦੇ ਵਿੱਚ ਰੈਡੀ ਕਰਵਾਇਆ ਸੀਗਾ, ਉਸ ਤਰ੍ਹਾਂ ਹੀ ਸੇਮ ਆਰਡਰ ਆਏ ਨੇ ਜੀ। ਇਹ ਵਾਲਾ ਹੈਗਾ ਗਾ ਬਾਜੂ ਦੇ ਉੱਪਰ ਕੰਮ ਹੈਗਾ, ਸਾਰਾ ਕੰਮ ਤੁਸੀਂ ਦੇਖ ਸਕਦੇ ਹੋ, ਪੈਚ ਲਗਾ ਕੇ ਆਪਾਂ ਵਰਕ ਕੀਤਾ ਹੈਗਾ, ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਹੋਇਆ ਹੈਗਾ। ਲਓ ਜੀ, ਇਹ ਵਾਲਾ ਵਰਕ ਹੈ ਜੀ ਬਾਟਮ ਦੇ ਉੱਪਰ ਹੈਗਾ। ਠੀਕ ਹੈ ਜੀ, ਦੁਪੱਟਾ ਮਤਲਬ ਜੇ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦਵਾਂਗੇ। ਮੇਰੇ ਦੁਪੱਟਾ ਲਿਆ ਹੋਇਆ ਸੀ ਜੀ ਪਿਓਰ ਔਰਗੈਂਜ਼ਾ ਦਾ, ਤੁਸੀਂ ਉੱਦਾਂ ਵੀ ਆਰਡਰ ਕਰ ਸਕਦੇ ਹੋ। ਆ ਜਿਹੜਾ ਮੈਂ ਵੀਅਰ ਕੀਤਾ ਹੋਇਆ ਸੀ, ਇਹਦੇ ਵਿੱਚ ਇਹ ਵਾਲਾ ਸੂਟ ਅਵੇਲੇਬਲ ਹੈਗਾ ਗਾ, ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਕਰ ਸਕਦੇ ਹੋਗੇ। ਬਾਈ ਸੌ ਪੰਜਾਹ ਇਹਦਾ ਰੇਟ ਹੈਗਾ।
ਤੇ ਇਸ ਤਰ੍ਹਾਂ ਹੈਗੀ ਹੈ ਜੀ ਬਾਟਮ ਹੈ, ਕਰੇਪ ਦੀ ਬਾਟਮ ਰਹੂਗੀ, ਵਿਦਆਊਟ ਦੁਪੱਟਾ ਤੁਹਾਨੂੰ ਸੂਟ ਮਿਲੂਗਾ। ਤੇ ਇਹ ਸੂਟ ਨਾਲ ਦੀ ਬਾਟਮ ਇਸ ਤਰ੍ਹਾਂ ਦੀ ਸੀਗੀ, ਉਦਾਂ ਦਾ ਹੀ ਆਪਾਂ ਦੁਪੱਟਾ ਰੱਖਿਆ ਹੈਗਾ। ਬਹੁਤ ਪਿਆਰੀ ਲੁੱਕ ਆਈ ਹੈਗੀ ਸੂਟ ਦੀ, ਤਾਂ ਤੁਸੀਂ ਇਦਾਂ ਸੂਟ ਤਿਆਰ ਕਰਾ ਸਕਦੇ ਹੋ ਸੋਹਣੇ ਸੋਹਣੇ ਆਪਣੇ ਬੁਟੀਕ ਤੋਂ। ਕੋਈ ਵੀ ਸੂਟ ਪਸੰਦ ਆਉਂਦਾ ਹੈ ਤਾਂ ਤੁਸੀਂ ਆਰਡਰ ਕਰ ਸਕਦੇ ਹੋਗੇ, ਜਾਂ ਸਾਡੇ ਨਾਲ ਤੁਸੀਂ ਆਪਣਾ ਡਿਜ਼ਾਈਨ ਸ਼ੇਅਰ ਕਰਕੇ ਹਨਾ ਤਾਂ ਤੁਸੀਂ ਉਦਾਂ ਵੀ ਆਰਡਰ ਦੇ ਸਕਦੇ ਹੋ। ਉਮੀਦ ਹੈ ਜੀ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।